CBSE ਨੇ 10ਵੀਂ ਅਤੇ 12ਵੀਂ ਦੀਆਂ ਪ੍ਰੀਖਿਆ ਦੀ datesheet ਜਾਰੀ ਕਰ ਦਿੱਤੀ ਹੈ ਤੇ ਬੱਚਿਆਂ ਨੂੰ ਜਿਹੜਾ ਇੰਤਜ਼ਾਰ ਸੀਗਾ ਪੇਪਰਾਂ ਦਾ, ਉਹ ਵੀ ਖਤਮ ਹੋ ਗਿਆ, ਕਿਉਂਕਿ CBSE ਦੇ ਵੱਲੋਂ ਹੁਣ datesheet ਜਿਹੜੀ ਹੈ ਜਾਰੀ ਕਰ ਦਿੱਤੀ ਗਈ ਆ। ਕਦੋਂ ਤੇ ਕਿਸ ਦਿਨ ਹੈ ਪੇਪਰ ਤੇ ਕਦੋਂ ਤੱਕ ਇਹ ਚੱਲਣਗੇ, ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਦਿੰਨੇ ਆ। CBSE ਨੇ ਅਧਿਕਾਰੀ ਤੌਰ ਤੇ ਆਪਣੀ ਵੈਬਸਾਈਟ ਤੇ 10ਵੀਂ ਅਤੇ 12ਵੀਂ ਜਮਾਤ ਦੀਆਂ ਬੋਰਡ ਦੀਆਂ ਪ੍ਰੀਖਿਆਵਾਂ ਜਿਹੜੀਆਂ ਨੇ 2025 ਲਈ datesheet ਜਾਰੀ ਕੀਤੀ ਹੈ। ਸੂਚੀ ਦੇ ਅਨੁਸਾਰ ਪ੍ਰੀਖਿਆਵਾਂ 15 ਫਰਵਰੀ ਨੂੰ ਸ਼ੁਰੂ ਹੋਣਗੀਆਂ ਤੇ 10ਵੀਂ ਜਮਾਤ ਲਈ ਪ੍ਰੀਖਿਆਵਾਂ 18 ਮਾਰਚ ਨੂੰ ਸਮਾਪਤ ਹੋਣਗੀਆਂ, ਜਦੋਂ ਕਿ 12ਵੀਂ ਜਮਾਤ ਲਈ 4 ਅਪ੍ਰੈਲ ਤੱਕ ਜਾਰੀ ਰਹਿਣਗੀਆਂ। ਵਿਦਿਆਰਥੀ ਹੁਣ ਵਿਸਤ੍ਰਿਤ ਸਮਾਂ ਸਾਰਣੀ ਦੇ ਅਨੁਸਾਰ ਆਨਲਾਈਨ ਸਮੀਖਿਆ ਵੀ ਕਰ ਸਕਦੇ ਨੇ। CBSE datesheet, CBSE board ਪ੍ਰੀਖਿਆ ਦੇ ਅਨੁਸਾਰ ਮੈਰਿਟ ਸੂਚੀ ਡਿਵੀਜ਼ਨਵਾਰ ਅੰਕ ਜਿਹੜੇ ਜਾਰੀ ਕੀਤੇ ਜਾਣਗੇ ਤੇ ਪਿਛਲੇ ਨਾਲੋਂ datesheet ਦੇ ਵਿੱਚ ਜਿਹੜਾ datesheet ਤਰੀਕ ਜਿਹੜੀ ਆ ਹੁਣ ਜਾਰੀ ਕੀਤੀ ਗਈ ਆ। ਬੱਚਿਆਂ ਦਾ ਇੰਤਜ਼ਾਰ ਖਤਮ ਹੋ ਗਿਆ, ਕਿਉਂਕਿ ਇਹ ਪੂਰਾ ਸਾਲ ਬੱਚੇ ਮਿਹਨਤ ਕਰਦੇ ਨੇ ਤਾਂ ਉਹਨਾਂ ਵੱਲੋਂ ਇੰਤਜ਼ਾਰ ਹੁੰਦਾ ਕਿ datesheet ਜਿਹੜੀ ਆ ਕਦੋਂ ਆਏਗੀ ਤੇ ਪੇਪਰ ਜਿਹੜੇ ਆ ਕਦੋਂ ਸ਼ੁਰੂ ਹੋਣਗੇ। ਤੇ CBSE ਨੇ ਹੁਣ ਇਹ ਇੰਤਜ਼ਾਰ ਪੂਰਾ ਕਰ ਦਿੱਤਾ ਹੈ ਤੇ ਐਲਾਨ ਕੀਤਾ ਹੈ ਤਰੀਕਾਂ ਦਾ। CBSE ਨੇ ਅਧਿਕਾਰੀ ਤੌਰ ਤੇ ਆਪਣੀ ਵੈਬਸਾਈਟ ਤੇ 10ਵੀਂ ਅਤੇ 12ਵੀਂ ਜਮਾਤ ਦੀਆਂ ਬੋਰਡ ਪ੍ਰੀਖਿਆ 2025 ਲਈ datesheet ਜਾਰੀ ਕੀਤੀ ਹੈ। ਸੂਚੀ ਅਨੁਸਾਰ ਪ੍ਰੀਖਿਆਵਾਂ 15 ਫਰਵਰੀ ਨੂੰ ਸ਼ੁਰੂ ਹੋਣਗੀਆਂ ਤੇ 10ਵੀਂ ਜਮਾਤ ਲਈ ਪ੍ਰੀਖਿਆਵਾਂ 18 ਮਾਰਚ ਨੂੰ ਸਮਾਪਤ ਹੋਣਗੀਆਂ, ਜਦੋਂ ਕਿ 12ਵੀਂ ਜਮਾਤ ਲਈ ਇਹ 4 ਅਪ੍ਰੈਲ ਤੱਕ ਜਾਰੀ ਰਹਿਣਗੇ। ਵਿਦਿਆਰਥੀ ਹੁਣ ਵਿਸਤ੍ਰਿਤ ਸਮਾਂ ਸਾਰਣੀ ਅਨੁਸਾਰ ਆਨਲਾਈਨ ਸਮੀਖਿਆ ਕਰ ਸਕਦੇ ਨੇ। CBSE ਨੇ 10ਵੀਂ 12ਵੀਂ ਜਮਾਤ ਬੋਰਡ ਦੀਆਂ ਪ੍ਰੀਖਿਆ ਦੀ datesheet ਜਿਹੜੀ ਜਾਰੀ ਕੀਤੀ ਹੈ। 15 ਫਰਵਰੀ 2025 ਤੋਂ ਬੋਰਡ ਦੀਆਂ ਪ੍ਰੀਖਿਆਵਾਂ ਸ਼ੁਰੂ ਹੋਣਗੀਆਂ। 10ਵੀਂ ਜਮਾਤ ਦੀ ਪ੍ਰੀਖਿਆ 10 ਮਾਰਚ ਤੇ 12ਵੀਂ ਜਮਾਤ ਦੀਆਂ ਪ੍ਰੀਖਿਆਵਾਂ 4 ਅਪ੍ਰੈਲ ਤੱਕ ਚੱਲਣਗੀਆਂ। ਤਾਂ ਬੱਚਿਆਂ ਲਈ CBSE board ਦੇ ਵੱਲੋਂ ਤਰੀਕ, datesheet ਦੀ ਤਰੀਕ ਤੇ ਦਿਨ ਤੋਂ ਸ਼ੁਰੂ ਹੋਣ ਪੇਪਰ, ਕਿਸ ਦਿਨ ਤੋਂ ਪੇਪਰ ਜਿਹੜੇ ਸ਼ੁਰੂ ਹੋਣਗੇ, ਉਹਨਾਂ ਦੀ datesheet ਜਿਹੜੀ ਜਾਰੀ ਕਰ ਦਿੱਤੀ ਆ। ਤੇ ਬੱਚੇ ਹੁਣ ਮਿਹਨਤ ਜਿਹੜੀ ਉਹਨਾਂ ਦੀ ਸੀਗੀ, ਜਲਦੀ ਹੀ ਪਤਾ ਲੱਗਿਆ ਕਿੰਨੀ ਕਿਸ ਬੱਚੇ ਨੇ ਮਿਹਨਤ ਕੀਤੀ ਹੈ, ਕਿਉਂਕਿ ਪੇਪਰ ਸ਼ੁਰੂ ਹੋਣ ਵਾਲੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਬੱਚੇ ਹੁਣ ਹੋਰ ਡਟ ਕੇ ਮਿਹਨਤ ਕਰਨਗੇ, ਕਿਉਂਕਿ ਪੇਪਰਾਂ ਦੀ datesheet ਆ CBSE ਦੇ ਵੱਲੋਂ ਜਾਰੀ ਕਰ ਦਿੱਤੀ।